ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਡਾ ਨਿਊਜ਼ ਚੈਨਲ ਤੇ ਅੱਜ ਦੀਆਂ ਪੰਦਰਾਂ ਵੱਡੀਆਂ ਖਬਰਾਂ। E P F O ਤਿੰਨ ਪੁਆਇੰਟ ਜ਼ੀਰੋ ਜਲਦੀ ਹੀ ਲਾਗੂ ਹੋ ਸਕਦਾ ਹੈ। ਸੰਭਾਵਨਾ ਹੈ ਕਿ ਇਹ ਦੀਵਾਲੀ ਤੋਂ ਪਹਿਲਾਂ ਲਾਗੂ ਹੋ ਜਾਏਗਾ, ਜਿਸ ਦਾ ਸਿੱਧਾ ਮਤਲਬ ਹੈ ਕਿ ਪੀ ਐਫ ਕਢਵਾਉਣ ਲਈ ਹੁਣ ਤੁਹਾਨੂੰ ਫਾਰਮ ਭਰਨ, ਦਸਤਾਵੇਜ਼ ਜਮ੍ਹਾਂ ਕਰਨ ਜਾਂ ਫਿਰ ਦਫ਼ਤਰ ਜਾਣ ਦੀ ਲੋੜ ਨਹੀਂ ਪਵੇਗੀ। ਨਵੇਂ ਸਿਸਟਮ ਨਾਲ ਕਰਮਚਾਰੀ ਆਪਣਾ ਪੀ ਐਫ ਯੂ ਪੀ ਆਈ ਜਾਂ ਫਿਰ A T M ਰਾਹੀਂ ਮਿੰਟਾਂ ਵਿੱਚ ਹੀ ਕਢਵਾ ਸਕਣਗੇ, ਜਿਸ ਨਾਲ ਲੰਬੀ ਲਾਈਨਾਂ ਵਿੱਚ ਲੱਗ ਕੇ ਉਡੀਕ ਕਰਨਾ, ਔਖੀ ਪ੍ਰਕਿਰਿਆ ਤੇ ਦਫ਼ਤਰਾਂ ਦੇ ਚੱਕਰ ਲਗਾਉਣੇ ਖਤਮ ਹੋ ਜਾਣਗੇ। ਅਗਲੀ ਖਬਰ, ਪੰਜਾਬ ਸਰਕਾਰ ਵੱਲੋਂ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਗਈ ਹੈ। ਸੀਐਮ ਭਗਵੰਤ ਸਿੰਘ ਮਾਨ ਜੀ ਨੇ ਪੰਜਾਬੀਆਂ ਨੂੰ ਅਪੀਲ ਕਰਦੇ ਕਿਹਾ ਕਿ ਜੋ ਵੀ ਲੋਕ ਪੁਨਰਵਾਸ ਅਤੇ ਪੰਜਾਬ ਨੂੰ ਮੁੜ ਆਪਣੇ ਪੈਰਾਂ ਤੇ ਖੜ੍ਹਾ ਕਰਨ ਵਿੱਚ ਯੋਗਦਾਨ ਦੇਣਾ ਚਾਹੁੰਦੇ ਨੇ, ਉਹ ਪੰਜਾਬ ਦਾ ਸਾਥ ਦੇਣ ਤੇ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣ ਵਿੱਚ ਮਦਦ ਕਰਨ। ਇਸ ਮਿਸ਼ਨ ਦਾ ਨਾਮ ਮਿਸ਼ਨ ਚੜ੍ਹਦੀ ਕਲਾ ਰੱਖਿਆ ਗਿਆ ਹੈ। ਅਗਲੀ ਖਬਰ ਸੁਲਤਾਨਪੁਰ ਲੋਧੀ ਤੋਂ ਹੈ। ਸੀਵਰੇਜ ਦੀ ਨਿਕਾਸੀ ਨਾ ਹੋਣ ਤੋਂ ਮੁਹੱਲਾ ਵਾਸੀ ਪਰੇਸ਼ਾਨ ਨੇ। ਵਨ ਨਗਰੀ ਸੁਲਤਾਨਪੁਰ ਲੋਧੀ ਵਿੱਚ ਬੀਤੇ ਸਾਢੇ ਤਿੰਨ ਸਾਲਾਂ ਤੋਂ ਸੀਵਰੇਜ ਪਾਉਣ ਦੇ ਚੱਲ ਰਹੇ ਵਿਕਾਸ ਕਾਰਜ ਤੇ ਤਕਰੀਬਨ ਪੂਰਾ ਹੋਣ ਦੇ ਜਿਹੜੇ ਵਾਅਦੇ ਕੀਤੇ ਜਾ ਰਹੇ ਨੇ, ਉਹ ਸਾਰੇ ਦਾਅਵੇ ਝੂਠੇ ਸਾਬਿਤ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਅੱਧੇ ਤੋਂ ਜ਼ਿਆਦਾ ਵਾਰਡ ਸੀਵਰੇਜ ਦੀ ਵਾਰ-ਵਾਰ ਵਿਵਸਥਾ ਜਿਹੜੀ ਹੈ ਖਰਾਬ ਹੋਣ ਕਰਕੇ ਲੋਕਾਂ ਨੂੰ ਆਪਣਾ ਜੀਵਨ ਨਰਕ ਵਾਂਗੂ ਬਿਤਾਉਣਾ ਪੈ ਰਿਹਾ ਹੈ ਤੇ ਉਹ ਮਜਬੂਰ ਨੇ ਇਸ ਗੱਲ ਕਰਕੇ ਕਿ ਉਹ ਨਰਕ ਭਰੀ ਜ਼ਿੰਦਗੀ ਜਿਉਣ ਲਈ। ਅਗਲੀ ਵੱਡੀ ਖਬਰ, ਇੱਕ ਵਾਰ ਫਿਰ ਮਸਾਂ ਬਚੀ ਟਰੰਪ ਦੀ ਜਾਨ। ਨਿਊਯਾਰਕ ਦੇ ਉੱਪਰ ਉਡਾਣ ਭਰਦੇ ਸਮੇਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਜਹਾਜ਼ ਇੱਕ ਵੱਡੇ ਹਾਦਸੇ ਤੋਂ ਹੁੰਦਾ ਹੋਇਆ ਬਚ ਗਿਆ ਤੇ ਉਹਨਾਂ ਦੀ ਜਾਨ ਮਸਾਂ ਬਚੀ। ਇਹ ਘਟਨਾ ਉਦੋਂ ਵਾਪਰੀ ਜਦੋਂ ਉਹਨਾਂ ਦਾ ਜਹਾਜ਼ ਲੰਡਨ ਜਾ ਰਿਹਾ ਸੀ। ਅਗਲੀ ਵੱਡੀ ਖਬਰ, ਨਾਸਾ ਦੀ ਚੇਤਾਵਨੀ, ਐਸਟਰੋਇਡ ਤੇਜ਼ ਰਫ਼ਤਾਰ ਨਾਲ ਧਰਤੀ ਵੱਲ ਵਧ ਰਿਹਾ ਹੈ। ਚੇਤਾਵਨੀ ਦਿੱਤੀ ਹੈ ਨਾਸਾ ਨੇ ਕਿ ਇੱਕ ਵਿਸ਼ਾਲ ਐਸਟਰੋਇਡ, ਜਿਸ ਦਾ ਨਾਮ ਐਫ ਏ ਬਾਈ ਹੈ, ਅਠਾਰਾਂ September ਦੋ ਹਜ਼ਾਰ ਪੱਚੀ ਨੂੰ ਧਰਤੀ ਦੇ ਨੇੜੇ ਲੰਘਣ ਵਾਲਾ ਹੈ। ਅਗਲੀ ਵੱਡੀ ਖਬਰ, ਪੰਜਾਬ ਦੌਰੇ ਦੌਰਾਨ ਮੈਂ ਤਬਾਹੀ ਦੇਖੀ ਹੈ, ਰਾਹੁਲ ਗਾਂਧੀ ਨੇ ਪੀਐਮ ਨੂੰ ਪੱਤਰ ਲਿਖ ਕੇ ਮੰਗਿਆ ਰਾਹਤ ਪੈਕੇਜ। ਪੰਜਾਬ ਵਿੱਚ ਹੜ੍ਹਾਂ ਦੇ ਮੀਂਹ ਨੇ ਤਬਾਹੀ ਮਚਾ ਦਿੱਤੀ ਹੈ। ਲੱਖਾਂ ਲੋਕ ਬੇਘਰ ਹੋ ਗਏ ਨੇ, ਬਹੁਤ ਸਾਰੇ ਪਿੰਡ ਡੁੱਬ ਗਏ ਨੇ ਤੇ ਫਸਲਾਂ ਤਬਾਹ ਹੋ ਗਈਆਂ ਨੇ। ਹਾਲਾਂਕਿ ਸਥਿਤੀ ਨੂੰ ਸੁਧਾਰਨ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਨੇ ਤੇ ਸੂਬੇ ਤੋਂ ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਇਸੇ ਨੁਕਸਾਨ ਦੀ ਭਰਪਾਈ ਲਈ ਰਾਹੁਲ ਗਾਂਧੀ ਜੀ ਨੇ ਪੀਐਮ ਨੂੰ ਇੱਕ ਪੱਤਰ ਲਿਖ ਕਰ ਰਾਹਤ ਪੈਕੇਜ ਮੰਗਿਆ ਹੈ। ਅਗਲੀ ਵੱਡੀ ਖਬਰ, ਇੱਕੀ ਕਰੋੜ ਰੁਪਏ ਦਾ ਸੋਨਾ ਅਤੇ ਨਕਦੀ ਲੁੱਟੇ ਗਏ, ਲੁਟੇਰੇ ਫੌਜੀ ਵਰਦੀ ਵਿੱਚ ਆਏ ਸੀ। ਇਹ ਗੱਲ ਹੈ ਕਰਨਾਟਕਾ ਦੇ ਵਿਜੇਪੁਰਾ ਜ਼ਿਲ੍ਹੇ ਦੇ ਚੜਾਚਨ ਕਸਬੇ ਦੀ, ਜਿੱਥੇ ਸਟੇਟ ਬੈਂਕ ਆਫ ਇੰਡੀਆ ਦੀ ਇੱਕ ਸ਼ਾਖਾ ਵਿੱਚ ਮੰਗਲਵਾਰ ਸ਼ਾਮ ਨੂੰ ਇੱਕ ਵੱਡੀ ਡਕੈਤੀ ਹੋਈ ਤੇ ਨਕਾਬਪੋਸ਼ ਹਥਿਆਰਬੰਦ ਲੁਟੇਰਿਆਂ ਨੇ ਕਰੀਬ ਇੱਕੀ ਕਰੋੜ ਰੁਪਏ ਦੇ ਸੋਨੇ ਦੇ ਗਹਿਣੇ ਅਤੇ ਨਕਦੀ ਦੀ ਲੁੱਟ ਕੀਤੀ ਹੈ। ਅਗਲੀ ਵੱਡੀ ਖਬਰ, ਜੇਲ੍ਹ ਵਿੱਚ ਵਿਗੜੀ ਇੰਸਟਾ ਕੁਈਨ, ਬਰਖਾਸਤ ਮਹਿਲਾ ਕਾਂਸਟੇਬਲ ਦੀ ਤਬੀਅਤ ਤੇ ਉਹਨਾਂ ਨੂੰ ਹਸਪਤਾਲ ਵਿੱਚ ਕਰਵਾਇਆ ਗਿਆ ਭਰਤੀ।
ਡਰੱਗ ਅਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਉਰਫ ਇੰਸਟਾ ਕੁਈਨ ਦੀ ਹਾਲਤ ਅਚਾਨਕ ਖਰਾਬ ਹੋ ਗਈ, ਜਿਸ ਕਰਕੇ ਉਹਨਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਉਣਾ ਪੈ ਗਿਆ। ਅਗਲੀ ਵੱਡੀ ਖਬਰ, ਰੈਪਰ ਹਨੀ ਸਿੰਘ ਨੂੰ ਮੋਹਾਲੀ ਲੋਕ ਅਦਾਲਤ ਤੋਂ ਮਿਲੀ ਰਾਹਤ। ਹਨੀ ਸਿੰਘ ਨੂੰ ਛੇ ਸਾਲ ਪੁਰਾਣੀ ਐਫ ਆਈ ਆਰ ਰੱਦ ਕਰ ਦਿੱਤੀ ਗਈ ਹੈ। ਮਹਿਲਾਵਾਂ ਤੇ ਅਸ਼ਲੀਲ ਟਿੱਪਣੀਆਂ ਦਾ ਸੀਗਾ ਮਾਮਲਾ। ਅਗਲੀ ਵੱਡੀ ਖਬਰ, ਨਗਰ ਨਿਗਮ ਮੁਲਾਜ਼ਮਾਂ ਵੱਲੋਂ ਅਣਮਿੱਥੇ ਸਮੇਂ ਲਈ ਹੜਤਾਲ ਸ਼ੁਰੂ। ਕਿਹਾ ਕਿ ਜੇਕਰ ਕਿਸੇ ਨਿਗਮ, ਕੌਂਸਲ, ਪੰਚਾਇਤ ਨੇ ਕੰਮਾਂ ਲਈ ਟੈਂਡਰ ਜਾਰੀ ਕੀਤੇ ਹਨ ਤਾਂ ਤੁਰੰਤ ਰੱਦ ਕੀਤੇ ਜਾਣ। ਕਪੂਰਥਲਾ ਨਗਰ ਨਿਗਮ ਕਰਮਚਾਰੀਆਂ ਯੂਨੀਅਨ ਨੇ ਆਪਣੀਆਂ ਮੰਗਾਂ ਨੂੰ ਮਨਵਾਉਣ ਲਈ ਅਣਮਿੱਥੇ ਸਮੇਂ ਲਈ ਹੜਤਾਲ ਸ਼ੁਰੂ ਕਰ ਦਿੱਤੀ ਹੈ ਅਤੇ ਨਗਰ ਨਿਗਮ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਲਗਾ ਦਿੱਤਾ ਹੈ। ਵੋਟ ਚੋਰੀ ਨੂੰ ਲੈ ਕੇ ਰਾਹੁਲ ਗਾਂਧੀ ਫੋੜਨਗੇ ਹਾਈਡਰੋਜਨ ਬੰਬ, ਅੱਜ ਕਰਨਗੇ ਪ੍ਰੈਸ ਕਾਨਫਰੰਸ। ਕਾਂਗਰਸ ਮੀਡੀਆ ਦੇ ਪ੍ਰਚਾਰ ਮੁਖੀ ਪਵਨ ਖੇੜਾ ਨੇ ਸੋਸ਼ਲ ਮੀਡੀਆ ਹੈਂਡਲਰਸ ਦੇ ਰਾਹੀਂ ਐਲਾਨ ਕੀਤਾ ਹੈ ਕਿ ਰਾਹੁਲ ਗਾਂਧੀ ਵੀਰਵਾਰ ਨੂੰ ਸਵੇਰੇ ਦਸ ਵਜੇ ਪ੍ਰੈਸ ਕਾਨਫਰੰਸ ਕਰਨਗੇ ਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਵੋਟ ਚੋਰੀ ਨੂੰ ਲੈ ਕੇ ਗੱਲਬਾਤ ਕਰਨਗੇ। ਅਗਲੀ ਵੱਡੀ ਖਬਰ, ਟਰੰਪ ਨੇ ਭਾਰਤ ਦੇ ਨਾਲ ਫੇਰ ਨਿਭਾਈ ਦੁਸ਼ਮਣੀ। ਟਰੰਪ ਨੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਦੇਸ਼ਾਂ ਦੀ ਲਿਸਟ ਵਿੱਚ ਭਾਰਤ ਦਾ ਵੀ ਨਾਮ ਪਾ ਦਿੱਤਾ ਹੈ। ਇਸ ਤੋਂ ਸਿੱਧਾ ਸਿੱਧਾ ਇਹ ਸਾਬਿਤ ਹੁੰਦਾ ਹੈ ਕਿ ਟਰੰਪ ਇੱਕ ਵਾਰ ਫਿਰ ਤੋਂ ਭਾਰਤ ਦੇ ਨਾਲ ਦੁਸ਼ਮਣੀ ਨਿਭਾ ਰਿਹਾ ਹੈ। ਅਗਲੀ ਵੱਡੀ ਖਬਰ, ਡਰ ਪਾਉਣ ਦੀ ਰੰਜਿਸ਼ ਤਹਿਤ ਕੰਡਕਟਰ ਦੇ ਪੁੱਤਰ ਤੇ ਕੀਤਾ ਜਾਨਲੇਵਾ ਹਮਲਾ, ਗੰਭੀਰ ਰੂਪ ਨਾਲ ਹੋਇਆ ਜ਼ਖਮੀ। ਸ਼ੇਰਪੁਰ ਨੇੜੇ ਅੱਧਾ ਦਰਜਨ ਦੇ ਲਗਭਗ ਨਕਾਬਪੋਸ਼ਾਂ ਨੇ ਦੁਕਾਨ ਦੇ ਬਾਹਰ ਬੈਠੇ ਇੱਕ ਨੌਜਵਾਨ ਤੇ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਕਾਰਨ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ ਤੇ ਉਸ ਦੀ ਪਛਾਣ ਦਾਸ ਬਿਲਡਰ ਦੇ ਬੇਟੇ ਨਕਾਸ਼ ਗੁਪਤਾ ਵਜੋਂ ਕੀਤੀ ਜਾ ਰਹੀ ਹੈ। ਅਗਲੀ ਵੱਡੀ ਖਬਰ, ਦੋਰਾਂਗਲਾ ਪੁਲਿਸ ਦੀ ਵੱਡੀ ਕਾਰਵਾਈ, ਨਸ਼ੀਲੀਆਂ ਗੋਲੀਆਂ ਸਮੇਤ ਮੁਲਜ਼ਮ ਗ੍ਰਿਫਤਾਰ। ਕਿਠਿਆਲੀ ਦੇ ਰਹਿਣ ਵਾਲੇ ਇੱਕ ਵਿਅਕਤੀ ਜਗਦੀਪ ਸਿੰਘ ਤੋਂ ਛਿਆਲੀ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਤੇ ਪੁਲਿਸ ਦੀ ਇੱਕ ਵੱਡੀ ਕਾਰਵਾਈ ਹੈ, ਉਹਨਾਂ ਨੇ ਗੋਲੀਆਂ ਸਮੇਤ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। ਅਗਲੀ ਵੱਡੀ ਖਬਰ, ਹਰਿਆਣਾ ਦੀ ਸਿਆਸਤ ਵਿੱਚ ਵੱਡੀ ਹਲਚਲ ਹੋਈ ਹੈ। ਅਨਿਲ ਵਿਜੇ ਨੇ ਆਪਣੇ ਨਾਮ ਦੇ ਅੱਗੋਂ ਮਿਨਿਸਟਰ ਹਟਾਇਆ। ਗੱਲ ਹਰਿਆਣਾ ਦੇ ਊਰਜਾ, ਆਵਾਜਾਈ ਅਤੇ ਮਜ਼ਦੂਰ ਮੰਤਰੀ ਅਨਿਲ ਵਿਜੇ ਨੇ ਆਪਣੇ ਪਹਿਲੇ ਟਵਿੱਟਰ ਅਕਾਊਂਟ, ਯਾਨੀ ਕਿ ਆਪਣੇ ਐਕਸ ਟਵਿੱਟਰ ਅਕਾਊਂਟ ਤੋਂ ਆਪਣੇ ਨਾਮ ਦੇ ਅੱਗੋਂ ਮਿਨਿਸਟਰ ਸ਼ਬਦ ਹਟਾ ਦਿੱਤਾ ਹੈ, ਜਿਸ ਨਾਲ ਰਾਜਨੀਤੀ ਹਲਚਲ ਪੈਦਾ ਹੋ ਗਈ ਹੈ। ਹੁਣ ਉਹਨਾਂ ਦੇ ਨਾਮ ਦੇ ਨਾਲ ਸਿਰਫ ਅੰਬਾਲਾ ਕੈਂਟ ਹਰਿਆਣਾ ਲਿਖਿਆ ਹੋਇਆ ਦਿਖਾਈ ਦੇ ਰਿਹਾ ਹੈ। ਇਹ ਸੀਗੀਆਂ ਸਵੇਰ ਦੀਆਂ ਪੰਦਰਾਂ ਵੱਡੀਆਂ ਖਬਰਾਂ। ਦੁਪਹਿਰ ਦੀਆਂ ਤੇ ਸ਼ਾਮ ਦੀਆਂ ਖਬਰਾਂ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਸੁਝਾਅ ਤੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਤੁਸੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਧੰਨਵਾਦ।